ਮਾਨ ਸਾਹਿਬ ਮੈਨੂੰ ਤਾਂ ਨਾ ਹੀ ਤਿੰਨ ਆਉਂਦੇ ਹੁੰਦੇ ਸੀ ਪਹਿਲਾਂ ਆਉਂਦਾ ਸੀ ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਮੈਂ ਤਾਂ ਕਦੇ ਚੌਥਾ ਨਾ ਹੀ ਨਹੀਂ ਲੈ ਕੇ ਵੇਖਿਆ ਸੀ ਔਰ ਇੰਨਾ ਪਿਆਰ ਸਤਕਾਰ ਕੀਤਾ ਦਿਲੋਂ ਜਿਹਦਾ ਅਲਫਾਜ਼ਾਂ ਦੇ ਵਿੱਚ ਬਿਆਨ ਕਰਨਾ ਬੜਾ ਔਖਾ ਜੋ ਇਸ ਪਾਰਟੀ ਦੇ ਪ੍ਰਤੀ ਤੇ ਬਾਦਲ ਪਰਵਾਰ ਦੇ ਪ੍ਰਤੀ ਮੈਂ ਕੀਤਾ ਇੱਕੋ ਹੀ ਬੇਨਤੀ ਕਰੂੰਗਾ ਮਾਨ ਸਾਹਿਬ ਬਹੁਤ ਉਮੀਦ ਲੈ ਕੇ ਬੜੀ ਆਸ ਲੈ ਕੇ 38 ਸਾਲ ਦੀ ਮੇਰੀ ਜਿਹੜੀ ਆ ਕਮਾਈ ਆ ਨਾ ਇਹ ਸਾਰੀ ਅੱਜ ਤੁਹਾਡੇ ਕੋਲੇ ਬੈਠੀ ਆ ਸਾਰੇ ਨੂੰ ਬੜੀ ਆਸ ਆ ਤੁਹਾਡੇ ਤੋਂ ਬੜੀ ਬੜੀ ਉਮੀਦ ਲੈ ਕੇ ਮੈਂ ਆਪਦੀ ਝੋਲੀ ਦੇ ਵਿੱਚ ਪਾ ਕੇ ਇਹ ਮੇਰੀ ਕਮਾਈ ਅੱਜ ਤੁਹਾਡੇ سپਰਦ ਕਰਨ ਲੱਗਿਆ ਜੀ ਸੰਭਾਲ ਕੇ ਰੱਖਿਓ ਇਹਨਾਂ ਦਾ ਦਿਲ ਨਾ ਲਖਾਓ ਮੇਰੀ ਜਾਨ ਇਹਨਾਂ ਦੇ ਵਿੱਚ ਵਸਦੀ ਆ ਜੀ ਇੰਨਾ ਪਿਆਰ ਕਰਦੇ ਆ ਮਾਨ ਸਾਹਿਬ ਕਦੇ ਮੇਰੇ ਤੇ ਕੋਈ ਵਕਤ ਪਿਆ ਇਹਨਾਂ ਨੇ ਮੈਨੂੰ ਕਦੇ ਤੱਤੀ ਵਾਹ ਨਹੀਂ ਲੱਗਣ ਦਿੱਤੀ ਬਹੁਤ ਪਿਆਰ ਕਰਦੇ ਆ ਤੁਸੀਂ ਦੇਖ ਹੀ ਰਹੇ ਹੋ ਜੀ ਪਿਆ ਤੁਸੀਂ ਦੇਖ ਰਹੇ ਹੋ ਉਸ ਤੋਂ ਉਪਰੰਤ ਇੱਕ ਗੱਲ ਮੈਂ ਆਮ ਆਦਮੀ ਪਾਰਟੀ ਦੇ ਵਰਕਰ ਸਹਿਬਾਨਾਂ ਨੂੰ ਖਾਸ ਕਰਕੇ ਮੇਰੇ ਛੋਟੇ ਭਰਾ ਚੁਕਿੰਦਰ ਸਿੰਘ ਜੀ ਕੌਣੀ ਸਾਹਿਬ ਪੰਗਾਲ ਸਾਹਿਬ ਕਰਨਪਾਲ ਸਾਹਿਬ ਹੋਰ ਵੀ ਜੇ ਮੈਂ ਤੁਹ ਕੋਈ ਨਾਂ ਲੈਣ ਤੋਂ ਰਹਿ ਗਿਆ ਹੋਵਾਂ ਕਰਾਈ ਵਾਲਾ ਸਾਹਿਬ ਹੱਥ ਬੰਨ੍ਹ ਕੇ ਇਹਨਾਂ ਨੂੰ ਬੇਨਤੀ ਕਰਦਾ ਕਿ ਅਸੀਂ ਅੱਜ ਮੈਂ ਤੇ ਮੇਰੇ ਸਾਰੇ ਸ਼ਰਮਣੀ ਅਕਾਲੀ ਦਲ ਦੇ ਵਰਕਰ ਸਹਿਬਾਨ ਲੀਡਰ ਸਹਿਬਾਨ ਅੱਜ ਅਸੀਂ ਲਾਈਨ ਦੇ ਵਿੱਚ ਲਾ ਕੇ ਤੁਹਾਡੇ ਪਿੱਛੇ ਲੱਗ ਕੇ ਕੰਮ ਕਰਾਂਗੇ ਤੁਸੀਂ ਅੱਗੇ ਹੋ ਅੱਗੇ ਰਹਿ ਕੇ ਹੀ ਤੁਸੀਂ ਕੰਮ ਕਰਾਂਗੇ ਤੁਹਾਡੀ ਕਮਾਂਡ ਥੱਲੇ ਅਸੀਂ ਕੰਮ ਕਰਾਂਗੇ ਕਿਤੇ ਇਹ ਨਾ ਸੋਚਿਓ ਕਿ ਅੱਜ ਦੀਪ ਮਾਨ ਸਾਹਿਬ ਨੇ ਆ ਕੇ ਸ਼ਾਮਲ ਕਰ ਲਿਆ ਸਾਰੇ ਕਾਸੇ ਤੇ ਇਹਨਾਂ ਦੇ ਕਬਜ਼ਾ ਇਹ ਕਦੇ ਜ਼ਿੰਦਗੀ ਚ ਦਿਮਾਗ ਚ ਨਾ ਲੈ ਕੇ ਆਇਓ ਮੈਂ ਬਹੁਤ ਨੀਵੇਂ ਪੱਧਰ ਤੋਂ ਉੱਠ ਕੇ ਆਇਆ ਮੈਂ ਇਹ ਦਰਦ ਸਮਝ ਸਕਦਾ ਕਿ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਸਹਿਬਾਨਾਂ ਤੇ ਕੀ ਬੀਤਦੀ ਹੋਣੀ ਆ ਇਹ ਕਦੇ ਜ਼ਿੰਦਗੀ ਦੇ ਵਿੱਚ ਤੁਹਾਨੂੰ ਇਸ ਗੱਲ ਦੀ ਕਦੇ ਸ਼ਿਕਾਇਤ ਨਹੀਂ ਦੇਵਾਂਗਾ ਮੈਂ ਕਿ ਤੁਹਾਨੂੰ ਕਿਸੇ ਗੱਲ ਦਾ ਉਲੰਭਾ ਆ ਜੇ ਕਿ ਯਾਰ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ ਤੁਹਾਡਾ ਮਾਨ ਸਨਮਾਨ ਬੰਦਾ ਹਮੇਸ਼ਾ ਤੁਹਾਨੂੰ ਅੱਗੇ ਲਾ ਕੇ ਚਲਾਵਾਂਗੇ ਇਹ ਸੀਐਮ ਪੰਜਾਬ ਜਾਂ ਕੋਈ ਵੀ ਸਟੇਟ ਦੇ ਸੀਐਮ ਹੁੰਦੇ ਆ ਨਾ ਉਹ ਰੱਬ ਦਾ ਰੂਪ ਹੁੰਦੇ ਆ ਔਰ ਅੱਜ ਸੀਐਮ ਸਾਹਿਬ ਆਪਣੇ ਆਪਣੇ ਵਿਚਕਾਰ ਆਏ ਆ ਆਪਦੇ ਸਾਰੇ ਰਜੇਵੇਂ ਛੱਡ ਕੇ ਕਿਧੜਵੇ ਇਨਾਂ ਦੇ ਸਾਹਮਣੇ ਮੈਂ ਇਹ ਗੱਲ ਕਹਿਣਾ ਰੱਬ ਨੂੰ ਮੰਨ ਕੇ ਕਿ ਤੁਹਾਨੂੰ ਕਦੇ ਕਮੀ ਨਹੀਂ ਆਉਣ ਦਿੱਤੀ ਜਾਊਗੀ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬ